ਅੱਜ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਪ੍ਰਧਾਨ ਮੰਤਰੀ ਸਮਾਜਿਕ ਉਤਥਾਨ ਅਤੇ ਰੋਜ਼ਗਾਰ ਆਧਾਰਿਤ ਜਨ ਕਲਿਆਣ ਪੋਰਟਲ ਦੀ ਆਰੰਭਤਾ ਕੀਤੀ ਗਈ ਅਤੇ ਇਸ ਮੌਕੇ ਤੇ ਇੱਕ ਲੱਖ ਲਾਭਪਾਤਰੀਆਂ ਨੂੰ ਆਨਲਾਈਨ ਮਨਜ਼ੂਰੀ ਪੱਤਰ ਦਿੱਤੇ ਗਏ।
ਅੱਜ ਸਾਰੇ ਦੇਸ਼ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਵੰਚਿਤ ਵਰਗ ਦੇ ਲੋਕਾਂ ਲਈ, ਉਹਨਾਂ ਦਾ ਸਮਾਜ ਵਿੱਚ ਆਪਣਾ ਸਥਾਨ ਬਣੇ, ਉਹ ਤਰੱਕੀ ਕਰਨ, ਖੁਸ਼ਹਾਲ ਹੋਣ, ਭਾਰਤ ਵਿਕਸਿਤ ਦੇਸ਼ ਬਣਨ ਵਿੱਚ ਉਹਨਾਂ ਦਾ ਯੋਗਦਾਨ ਹੋਵੇ, ਐਸੇ ਇੱਕ ਤਕਰੀਬਨ ਇੱਕ ਲੱਖ ਲੋਕਾਂ ਨੂੰ ਵੱਖ-ਵੱਖ ਜਗ੍ਹਾ ਤੇ, ਵੱਖ-ਵੱਖ ਸਥਾਨਾਂ ਤੇ, ਸਾਰੇ ਸੂਬਿਆਂ ਵਿੱਚ, ਸਾਰੇ ਯੂਨੀਅਨ ਟੈਰੀਟਰੀਜ਼, ਸਾਰੇ ਜ਼ਿਲ੍ਹਿਆਂ ਵਿੱਚ ਇਹ ਪ੍ਰੋਗਰਾਮ ਆਨਲਾਈਨ ਕਰਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਇੱਕ ਲੱਖ ਲੋਕਾਂ ਨੂੰ ਇਹ ਛੇ ਸੌ ਸੱਠ ਕਰੋੜ ਰੁਪਏ ਜਿਹੜਾ ਲੋਨ ਦਿੱਤੇ ਨੇ, ਤਾਂ ਕਿ ਉਹ ਆਪਣਾ ਕੰਮ ਸ਼ੁਰੂ ਕਰਕੇ ਸਮਾਜ ਵਿੱਚ ਆਪਣਾ ਤਰੱਕੀ ਕਰ ਸਕਣ, ਖੁਸ਼ਹਾਲ ਹੋ ਸਕਣ। ਪ੍ਰਧਾਨ ਮੰਤਰੀ ਜੀ ਦੀ ਇਹ ਸੋਚ ਹੈ ਕਿ ਜਦੋਂ ਤੱਕ ਹਰ ਇੱਕ ਸਕੀਮ ਜਿਹੜੀ ਸੈਂਟਰ ਦੀ ਸ਼ੁਰੂ ਹੁੰਦੀ ਹੈ, ਉਹ 'ਚ ਗਰੀਬ ਇੱਕ ਕੇਂਦਰ ਬਿੰਦੂ ਹੋਵੇ, ਉਹਦਾ ਸਥਾਨ ਹੋਵੇ, ਤਾਂ ਹੀ ਦੇਸ਼ ਵਿਕਸਿਤ ਹੋ ਸਕਦਾ ਹੈ। ਦੇਸ਼ ਵਿੱਚ ਗਰੀਬ ਦਾ, ਕਿਸਾਨ ਦਾ, ਨਾਰੀ ਦਾ, ਯੂਥ ਦਾ, ਸਾਰੇ ਵਰਗਾਂ ਦੀ ਤਰੱਕੀ ਹੋਵੇ, ਉਸ ਖੁਸ਼ਹਾਲੀ। ਅੱਜ ਅਸੀਂ ਹੁਸ਼ਿਆਰਪੁਰ ਵਿੱਚ ਵੀ ਇੱਕ ਪ੍ਰੋਗਰਾਮ ਕੀਤਾ। ਬਹੁਤ ਸਾਰੇ ਬੈਨੀਫਿਸ਼ਰੀਜ਼ ਇੱਥੇ ਆਏ ਨੇ। ਕੋਈ ਉਹਨਾਂ ਬੈਨੀਫਿਸ਼ਰੀ ਜਿਹੜੇ ਅੱਜ ਇੱਥੇ ਕੋਈ ਉਣਾਹਠ ਬੈਨੀਫਿਸ਼ਰੀ ਨੂੰ ਅਸੀਂ ਪੇਪਰ ਦਿੱਤੇ ਨੇ, ਉਹ ਆਪਣਾ ਕੰਮ ਸ਼ੁਰੂ ਕਰਕੇ ਤਰੱਕੀ ਕਰਨਗੇ। ਇਸੇ ਤਰ੍ਹਾਂ ਸਾਰੇ ਦੇਸ਼ ਵਿੱਚ ਇੱਕ ਪ੍ਰੋਗਰਾਮ ਹੋਏ ਨੇ ਔਰ ਨਰਿੰਦਰ ਭਾਈ ਮੋਦੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਸਾਰੇ ਵਿਕਸਿਤ ਭਾਰਤ ਵਿੱਚ, ਆਤਮ ਨਿਰਭਰ ਭਾਰਤ ਬਣਾਉਣ ਵਿੱਚ ਯੋਗਦਾਨ ਬਣਾਉਣਗੇ। ਉਹਨਾਂ ਨੂੰ ਮੇਰੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਕੀ ਅੱਜ ਕੋਈ ਨਵੇਂ ਪ੍ਰੋਜੈਕਟ ਦੀ ਵੀ ਲਾਂਚਿੰਗ ਹੋਈ ਹੈ ਕੋਈ? ਨਹੀਂ।
ਇੱਕ ਪੋਰਟਲ ਸ਼ੁਰੂ ਕੀਤਾ ਜਿਹਦੇ ਰਾਹੀਂ ਜਿਹੜੇ ਲੋਨ ਲੈਣ 'ਚ, ਉਹਨੂੰ ਸੈਂਕਸ਼ਨ ਕਰਨ 'ਚ ਮ- ਮਦਦ ਕਰਨ ਲਈ ਸੂਰਜ ਪੋਰਟਲ ਹੈ, ਉਹ ਸ਼ੁਰੂ ਕੀਤਾ।
ਸਰ, ਜਿਹੜਾ ਇਹ ਪੋਰਟਲ ਚਾਲੂ ਕੀਤਾ, ਇਸ ਲੋਕਾਂ ਨੂੰ ਜਾਗਰੂਕ ਲਈ ਵੀ ਇਸ ਤਰੀਕੇ ਦਾ ਕੋਈ?
ਸਾਰਾ ਡਿਪਾਰਟਮੈਂਟ ਇਹਦੀ ਇਹਦੀ ਜਾਣਕਾਰੀ ਦੇਗਾ, ਇਹਦਾ ਐਡ ਵੀ ਕਰਨਗੇ, ਲੋਕਾਂ ਨੂੰ ਦੱਸਣਗੇ ਵੀ।